ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ ਗੱਬਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਚਾਰ ਬਾਈ ਕੋਲੇ ਹੀਫਰ ਵਹਿੜਾਂ ਨੇ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਵਧੀਆ ਵਧੀਆ ਜੀ, ਕਿਰਪਾ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਜਮੇਰ ਤੇ ਕੋਠੇ ਖਿਉਣ ਸਿੰਘ ਵਾਲੇ, ਪਿੰਡ ਭਦੌੜ।
ਠੀਕ ਆ ਬਾਈ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ ਕਿਹੜਾ?
ਨੇੜੇ ਆ ਸੰਨਾ ਆ ਗਿਆ ਜੀ, ਸ਼ਹਿਰ ਭਦੌੜ ਆ ਗਿਆ।
ਓਕੇ ਬਾਈ।
ਬਸ ਇਹੋ ਜਿਹੀਆਂ।
ਮੋਬਾਈਲ ਨੰਬਰ ਬੋਲ।
84276 68322।
ਇਹ ਬਾਈ ਦਾ ਕੰਟੈਕਟ ਨੰਬਰ।
84276 68322।
ਠੀਕ ਆ ਬਾਈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਇਹ ਜਰਸੀ ਵਹਿੜ ਦੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਜੀ ਆਪਣੇ ਕੋਲ ਗਈ ਆ ਪਹਿਲੇ ਸੂਏ, ਦੂਜੇ ਸੂਏ ਹੁਣ ਮੈਂ ਮਤਲਬ ਲੈ ਕੇ ਆਇਆ। ਦੁਬਾਰੇ ਫੇਰ।
ਠੀਕ ਆ ਬਾਈ।
ਪਹਿਲੇ ਸੂਏ ਨੇ 14-15 ਲੀਟਰ ਦੁੱਧ ਦਿੱਤਾ।
ਦੂਜਾ ਸੂਆ ਸੂੰਦੀ ਆ?
ਦੂਜਾ ਸੂਆ ਸੂਆ, ਠੰਡੀ ਸੀਲ।
ਦਿਨ ਕਿੰਨੇ ਲਊਗੀ?
ਦਿਨ ਇਹ ਮੇਰੇ ਹਿਸਾਬ ਚ ਹਜੇ ਤਾਂ ਚੀਪਾਂ ਆਉਂਦਾ ਲਊ ਜੂ, 5-7 ਦਿਨ ਤਾਂ ਲਊਗੀ।
ਠੀਕ ਆ। ਲੇਵਾ ਬਹੁਤ ਸੋਹਣਾ, ਬੜਾ ਸੋਹਣਾ ਲੇਵਾ ਤਿਆਰ ਕਰਿਆ।
ਬਾਹਲੀ ਬਣਨੀ ਆ ਬੈੜ, ਹਾਂ। ਬਾਕੀ ਸੀਲ ਠੰਡੀ, ਦੰਤੀ ਕੋਈ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ।
ਆ ਜਿਹੜੀਆਂ ਧਫੜੀਆਂ ਧੁਫੜੀਆਂ ਤੋਂ ਬੱਸੀ ਤੇ ਆ ਗਈਆਂ ਸੀ ਇਹ, ਹੁਣ ਕੋਈ ਭੁੱਲ ਤੇ ਉਦੋਂ ਜਦੋਂ ਪਸ਼ੂਆਂ ਆਈ ਸੀ
ਵੱਡੀ ਨਾੜ ਨੂੜ ਦੀ। ਆਹ ਉਹ ਜਿਹੜੀ ਬਿਮਾਰੀ ਜੀ ਆਈ ਸੀ।
ਹਾਂ ਹਾਂ, ਉਹ ਬੱਸੀ ਸੀ ਉਦੋਂ ਇਹ।
ਹੁਣ ਤਾਂ ਸੈੱਟ ਆ ਹਨਾ?
ਨਾ ਨਾ ਨਾ, ਜਮੀ ਕੋਈ ਗਰੰਟੀ ਇਸ ਗੱਲ ਦੀ ਕਿਸੇ ਪਾਸੇ।
ਹੁਣ ਤਾਂ ਸੁੱਕ ਗਏ ਦਾਗ ਦੂਗ ਸਾਰੇ। ਖੋਲੀ ਬਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਬਹਿਰ ਤੋਂ ਜਿੱਡੀ ਆਪ ਓਡਾ ਮਤਲਬ ਲੇਵਾ ਬਣਾਉ, ਤੁਰਿਆ ਨਹੀਂ ਜਾਣਾ ਬਹਿੜ ਤੋਂ।
ਤਿਆਰੀ ਬਾਹਲੀ ਚੰਗੀ ਆ।
ਦੁੱਧ 18 17, ਜਿਹਨੇ ਸੇਵਾ ਕਰ ਲਈ, 18-17 ਲੀਟਰ ਮਾਮੂਲੀ ਦੁੱਧ।
ਠੀਕ ਆ, ਬਣਦੀ ਬਹੁਤ ਹੋਊ ਹਨਾ?
ਪੂਰੀ ਸਿਰਾ ਆਪਣੇ ਕੋਲ ਗਈ ਆ ਪਹਿਲੇ ਸੂਏ।
ਠੀਕ ਆ ਬਾਈ।
ਹਾਂ।
ਫੇਸ ਦੀ ਬਿਊਟੀ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਚਮਕ ਚਮਕ ਪੂਰੀ ਆ।
ਬਾਕੀ ਸੀਲ ਠੰਡੀ ਦਾ ਅੰਤੀ ਕੋਈ ਨਹੀਂ। ਬਾਕੀ ਮੂੰਹ ਮਾਂ ਦੀ ਬਾਹਲੀ ਸਾਫ ਆ।
ਕਲਰ ਬੜਾ ਚੰਗਾ ਹਨਾ, ਕਲਰ ਵੀ ਬਹੁਤ ਚੰਗਾ ਕਰਮਾਂ ਦਾ।
ਬਾਕੀ ਨਿਆਣਾ ਪਾਉਣਾ ਪਾ ਲੇ ਕੋਈ ਲੈ, ਜਿਵੇਂ ਮਰਜੀ, ਜਿਵੇਂ ਮਰਜੀ ਬੈਠੀ ਆ।
ਲੈ ਰੱਸਾ ਸੜਤਾ ਧੌਣ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਬਾਕੀ ਸਨੱਖ ਪੁਣਾ ਬੱਛੀ ਦਾ ਦੇਖ ਤੂੰ।
ਸਹੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਇਹਦਾ 70,000 ਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਪੂਰੇ ਕਰਾਂਗੇ ਬੰਦੇ ਨੂੰ, ਜਿਹੜਾ ਕੋਈ ਆ ਗਿਆ ਮੋੜ ਦੇ।
ਓਕੇ ਬਾਈ, ਲੈ ਚੱਲ ਬਾਈ।
ਹਾਂ, ਆਪਣਾ ਮੂੰਹ ਮਿੱਠਾ ਹੋ ਜੇ, ਆਪਾਂ ਇਹ ਨਹੀਂ ਕਹਿੰਦੇ ਵੀ।
ਠੀਕ ਆ ਬਾਈ।
ਹਾਂ, ਹੈ ਗਾਰੰਟੀ ਤੇ ਵੀ ਤੋਰ ਦਾਂਗੇ ਬਾਹਰ ਨੂੰ, ਚੀਪ ਚੁੱਪ ਤੇ ਮੰਦਾ ਕੋਈ ਫੋਨ।
ਠੀਕ ਆ ਬਾਈ, 70,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਵੈੜ ਚੰਗੀ ਆ, ਕਲਰ ਕੁਲਰ ਬੜਾ ਚੰਗਾ ਬਾਈ, ਤੇ ਬਾਕੀ ਥਣ ਬਹੁਤ ਚੰਗਾ ਲੱਗਿਆ।
ਬਾਕੀ ਇੱਧਰਲੀ ਅਗਲਾ ਮੈਂ ਕਹੀ ਮੈਥੋਂ ਗਈ ਵੀ ਅਗਲਾ ਕਹਦੇ ਪਤਾ ਨਹੀਂ ਭੂਤ ਹਿਮਾਚਲ ਵਾਲਾ ਲਿਆਂਦੀ ਕਿ ਕਹੀ ਜਾਂਦਾ।
ਢਿੱਲ ਪਾਈ। ਠੀਕ ਆ।
ਹਮ ਨਾ ਆਪਾਂ ਲਿਆ ਕੇ ਹਿਮਾਚਲ, ਆਪਾਂ ਤਾਂ ਬੈਠ ਲਿਆਉਂਦੇ ਆ ਚੰਗੀ, ਐ ਨੀ ਵੀ ਉਹੀ ਬਾਲਾਂਗਾ ਲਿਆ ਲਿਆ।
ਸਹੀ ਗੱਲ ਆ। ਅੱਗੇ ਆ ਗਈ ਬੱਚੀ।
ਇਹ ਵੀ ਬੱਸੀ ਖੀਰੀ ਹੈ, 7-8 ਮਹੀਨੇ ਦੀ, 6 ਮਹੀਨੇ, 7।
ਓਕੇ ਬਾਈ, ਕਿਹੜੇ ਟੀਕੇ ਦੀ ਆ ਪਤਾ ਕੁਛ?
ਟੀਕਾ ਨਹੀਂ ਆਪਾਂ ਕਹਿ ਸਕਦੇ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਸੀਗਾ 18-19 ਲੀਟਰ ਦੀ।
ਠੀਕ ਆ ਬਾਈ।
ਹਾਂ।
ਝੋਲੀ ਨੇੜ ਤੋਂ ਚੈੱਕ ਕਰਵਾ ਨੇ। ਦੰਦੋਂ ਖੀਰੀ ਹੋਈ ਆ ਹਨਾ?
ਹਾਂ ਹਾਂ ਹਾਂ, ਮਾੜੀ ਜੀ ਇੱਕ ਫੋੜ ਆ ਇੱਕ, ਉਹ ਤਾਂ ਪਾਸ ਸਾਈਡ ਤੇ ਆ ਉਹਦਾ ਕੋਈ।
ਮਾੜੀ ਜਿਹੀ ਹੈਗੀ ਹਾਂ, ਕੋਈ ਚੱਕਰ ਨਹੀਂ।
ਦੰਦੋਂ ਖੀਰੀ ਹੈ।
ਖੋਲੀ ਬਾਈ, ਤੋਰ ਦੇ ਮਾੜੀ। ਕਲਰ ਕੁਲਰ ਬੜਾ ਚੰਗਾ, ਬੱਚੀ ਚੰਗੀ ਹਾਂ, ਫੇਸ ਫੂਸ ਬੜਾ ਚੰਗਾ ਹਨਾ।
ਜਾਤ ਬਰੀਡ ਪੂਰੀ ਆ।
ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਓ, ਕੀ ਬਾਤ ਆ ਬਾਈ। ਕੀ ਮੁੱਲ ਹੈ ਇਹਦਾ ਜਾਇਜ਼ ਜੀ?
ਮੁੱਲ ਤਾਂ ਜਿੰਨਾ ਮਰਜ਼ੀ ਅਗਲਾ ਕਰਾ ਦੇ, 16,000 ਤੋਂ ਬੱਸੀ ਦੇਵਾਂਗੇ। ਬਸ 100 ਸੋੜ ਹੀ ਕਰਾਂਗੇ।
16,000 ਦੀ। ਓਕੇ ਬਾਈ।
ਹਾਂ, ਮੁੱਲ ਭਾਵੇਂ 20 ਕਰਾਈ ਜਾਵੇ ਅਗਲਾ, 25 25 ਮੰਗੀ ਜਾਂਦੇ ਇਹ।
ਸਹੀ ਹੈ ਬਾਈ, ਸਹੀ ਹੈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਦਾਂ
ਕੋਈ ਆਪਣੀ ਆਏ ਆ ਵੀ ਆਪਣੀ ਅੱਜ ਲਿਆਂਦੀ ਵੀ ਆਪਣਾ ਮੂੰਹ ਮਿੱਠਾ ਹੋ ਜੂ। ਆਪਾਂ ਐ ਨਹੀਂ ਕਹਿੰਦੇ ਕਿ ਵੀ ਆਪਾਂ ਤਾਂ 25 ਲੈਣਾ, 30 ਲੈਣਾ, ਵਿੱਚ ਮੰਗੀ ਜਾਂਦੇ ਬਥੇਰੇ।
ਸਹੀ ਹੈ ਬਾਈ। 16,000
ਮੋੜਦੇ ਨਹੀਂ ਜਿਹੜਾ ਬੰਦਾ ਆ ਗਿਆ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਬੱਚਾ ਚੰਗਾ ਹੈਗਾ ਬਾਈ, ਬਿਊਟੀ ਇੱਕ ਨੰਬਰ ਆ।
ਚਾਰੂ ਚੂਰੂ ਬੱਸੀ ਪੂਰੀ ਹੈ।
ਬਾਕੀ ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਕਿ ਨਹੀਂ ਜੀ?
ਨਹੀਂ ਨਹੀਂ, ਆਪਾਂ ਮੋੜਦੇ ਨਹੀਂ ਜਿਹੜਾ ਬੰਦਾ ਆ ਗਿਆ ਸ਼ੌਂਕ ਨਾਲ ਜਿਹਨੇ ਰੱਖਣੀ ਆ।
ਸਹੀ ਹੈ। ਅੱਗੇ ਆ ਗਈ 3 ਨੰਬਰ।
ਖੀਰੀ ਬੱਸੀ ਆ ਇਹ।
ਓਕੇ।
ਇਹਦਾ ਵੀ ਮਹੀਨਾ ਹੋ ਗਿਆ ਟੀਕਾ ਭਰਿਆ ਨੂੰ, ਪਰ ਆਪਾਂ ਇਹ ਜ਼ਿੰਮੇਵਾਰੀ ਲੈਂਦੇ, ਮੁੜ ਕੇ ਬੋਲੀ ਨਹੀਂ ਅਗਲਾ ਕਹੇ, ਆਪਾਂ ਖਾਲੀ ਕਰਕੇ ਦਿੰਦੇ ਹਾਂ, ਅਗਲੇ ਦੇ ਕਰਮਾਂ ਨੂੰ ਰਹੇ ਜੇ। ਖੀਰੀ ਬੱਸੀ ਆ।
ਠੀਕ ਆ। ਓਕੇ ਬਾਈ, ਝੋਲੀ ਕਿਵੇਂ ਆ?
ਝੋਲੀ ਝਾਲੀ ਥਣ ਚਾਰ ਹੀ ਆ ਪੂਰੇ ਸਿਰ।
ਲੈ ਖੋਲ ਇਹਨੂੰ ਵੀ ਮਾੜੀ, ਤੋੜ ਦੇ। ਪੁੜਾ ਪੜਾ ਬਹੁਤ ਚੰਗਾ, ਫੇਸ ਦੀ ਬਿਊਟੀ ਵੀ ਚੰਗੀ ਆ, ਕੱਦ ਚੰਗਾ।
ਬਾਕੀ ਜਾਤ ਬਰੀਡ ਦੇਖ ਤੂੰ।
ਬਾਈ ਕਹਿੰਦਾ ਸੀਮਨ ਲੱਗਿਆ ਵਾ ਜ਼ਰੂਰ ਆ, ਪਰ ਚਲੋ ਹੁਣ ਟਾਈਮ ਥੋੜਾ ਹੋਇਆ, ਖਾਲੀ ਮੰਨ ਕੇ ਲੈ ਜਾਣਾ ਬਾਈ।
ਹੂੰ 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 ਆਪਾਂ ਵੀ ਅਗਲੇ ਨੂੰ ਗਾਰੰਟੀ ਦੇ ਦੇ ਬੋਲੀ ਹੈ ਨਹੀਂ ਉਹ ਤੋਂ ਬਾਅਦ।
ਠੀਕ ਆ ਬਾਈ, ਤੋਰਾ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਚੰਗੀ ਆ ਬਾਈ।
ਦੰਦੋਂ ਖੀਰੀਆਂ ਹੋਣੀਆਂ ਸਾਰੀਆਂ।
ਓਕੇ ਬਾਈ, ਇਹਦਾ ਮੁੱਲ ਜਾਇਜ਼?
ਇਹਦਾ ਮੁੱਲ ਜੇ ਕਿਸੇ ਨੇ ਜੋੜਾ ਨਾਲ ਦਾ ਲਿਜਾਣਾ ਤਾਂ 60 ਦਾ ਦੇ ਦਾਂਗੇ, ਨਹੀਂ ਇਹਦਾ 25,000।
25,000।
ਹਾਂ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, 25,000 ਰੁਪਿਆ ਮੁੱਲ ਆ, ਮਾਨਤਾਨ।
ਬਾਕੀ ਬਾਈ 1.5 ਲੱਖ ਰੁਪਏ ਦੀ ਬਣੂਗੀ ਬਸ।
ਹੋ ਜਾਊ।
ਨੱਕ ਪੋਣਾ ਤੇ।
ਸਹੀ ਆ। ਪ੍ਰਿੰਟ ਹੀ ਬਾਹਲਾ ਚੰਗਾ ਕਰਮ ਵਾਲੀ ਦਾ ਹਨਾ।
ਮੈਂ ਕਿਹਾ ਐ ਪਈ ਆ ਕਿਰਾ।
ਸਹੀ ਗੱਲ ਆ।
ਇਹਦਾ ਉਦੋਂ ਦੇਖ ਤੂੰ ਪ੍ਰਿੰਟ।
ਅੱਗੇ ਆ ਗਈ 3 ਨੰਬਰ ਤੇ।
ਜੇ ਕਿਸੇ ਨੇ ਜੋੜਾ ਹੀ ਲੈਣਾ 60,000 ਦਾ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਇਹਦਾ ਮੁੱਲ 25,000 ਆ, ਤੇ ਜੇ ਬਾਈ ਕਹਿੰਦਾ ਆ ਵੀ ਨਾਲ ਲਾਉਂਗੇ ਤਾਂ 60,000 ਦਾ ਜੋੜਾ ਦੇ ਦੇਣਗੇ।
ਖੀਰੀ ਹੈ ਇਹ ਵੀ, ਹਾਂ।
ਖੋਲੀ ਬਾਈ, ਤੋਰੀ ਇਹਨੂੰ।
ਝੋਲੀ ਕਿਵੇਂ ਆ?
ਝੋਲੀ ਝੋਲੀ ਓਕੇ ਆ, ਦੇਖ ਲਓ।
ਠੀਕ ਆ, ਝੋਲੀ ਨੇੜੇ ਤੋਂ ਚੈੱਕ ਕਰਵਾਣੇ। ਚਾਰ ਥਣ, ਬੜੀ ਪਲੀ ਵੀ ਜਾਨ ਵਾਲੀ ਵੱਛੀ ਆ ਨਾ ਬਾਈ।
ਪੂਰੀ ਸਿਰਾ ਇੱਕ ਚੀਜ਼ ਆ।
ਸਹੀ ਗੱਲ ਆ ਬਾਈ। ਫੇਸ ਦੀ ਬਿਊਟੀ, ਪ੍ਰਿੰਟ, ਕੱਦ।
ਚਮਕ ਦੇਖ ਤੂੰ।
ਇਹਦੇ ਸੀਮਨ ਲੱਗਿਆ ਵਾ ਕਿ ਨਹੀਂ?
ਨਾ ਨਾ, ਇਹਦੇ ਕੋਈ ਨਹੀਂ।
ਇਹਦੇ ਨੀ ਲੱਗਿਆ।
ਖੀਰੀ ਆ। ਹਾਂ, ਇਹ ਹਜੇ ਬੋਲੀ ਵੀ ਨਹੀਂ, ਮੈਂ ਕਹੀ ਜਾ ਕੇ।
ਉਹ ਸੀਮਨ ਦੇ ਕਾਬਲ ਹੀ ਆ ਜਮਾਂ।
ਹਾਂ, ਕਾਬਲ ਆ, ਹਾਂ।
ਸੀਮਨ ਦੇ ਬਿਲਕੁਲ ਕਾਬਲ
ਆਪਾਂ ਐਵੇਂ ਕਿਉਂ ਗੱਪ ਮਾਰੀ ਜਾਈਏ ਵੀ ਇਹਦੇ ਵੀ ਭਰਾ ਵਾ। ਵਹਿੜ ਬਾਹਲੀ ਚੰਗੀ, ਕਲਰ ਕੁਲਰ ਤੇ ਅੰਤ ਹੀ ਨਹੀਂ ਕਿਸੇ ਪਾਸੇ।
ਸਹੀ ਗੱਲ ਆ।
ਆ ਜਾ ਪੁੱਤ, ਆ ਜਾ, ਆ ਜਾ।
ਥੋੜੀ ਜਗਦੀ ਆ ਇੱਧਰ।
ਜਗਦੀ ਆ।
ਹਾਂ।
ਖੁੱਲੀ ਛੱਡੀ ਵੀ ਸੀ, ਫਾਰਮ ਚੋਂ ਲੈ ਕੇ ਆਇਆ।
ਠੀਕ ਆ।
ਹਾਂ, ਆਪਾਂ ਸਿੱਧੀ ਗੱਲ ਤੇ ਨਾ ਧਲਿਆਰਾ ਤਾਂ ਮੈਂ ਪਾਇਆ।
ਤੋਰਾ ਇੱਕ ਨੰਬਰ ਆ ਕਿ ਨਹੀਂ?
ਹੂੰ ਹੂੰ ਬਾਹਲੀ ਜਾਨ ਪਲੀ ਵੀ ਆ ਵੱਛੀ।
ਸਹੀ ਗੱਲ ਆ ਬਾਈ। ਤੇ ਇਹਦਾ ਫਿਰ ਸਿੰਗਲ ਦਾ ਮੁੱਲ?
ਇਹਦਾ ਸਿੰਗਲ ਦਾ ਮੁੱਲ ਤਾਂ ਕਰਦੇ ਆ 40,000।
40,000।
ਮਾਨ ਤਾਨ ਕਰ ਦਾਂਗੇ ਦਾ।
ਓਕੇ ਬਾਈ।
ਹਾਂ।
40,000।
ਬਾਕੀ ਪਲੀ ਪੁਲੀ ਵੱਛੀ, ਕਲਰ ਕੋਈ ਬਾਹਲੀ ਸਿਰਾ ਵੱਛੀ।
ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੱਛੀ ਚੰਗੀ ਆ, ਫੇਸ ਦੀ ਬਿਊਟੀ ਤੇ ਕੱਦ ਉੱਤੋਂ ਪੱਧਰ, ਪਲੀ ਵੀ ਫੁੱਲ ਜਾਨ ਵਾਲੀ, ਫੁੱਲ ਬਰੀਡ ਆ ਬਾਈ। ਤੇ ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ 60,000 ਦਾ।
60,000 ਦੇ ਦਾਂਗੇ, ਮਾਨ ਤਾਨ ਕਰ।
ਫੇਰ ਵੀ ਵਿੱਚੋਂ ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬਾਹਲੀ ਜਾਨ ਵਾਲੀ ਵੱਛੀ ਆ।
ਬੜੀ ਜਾਨ ਵਾਲੀ ਪਲੀ ਵੱਛੀ ਹੈ।
ਪੂਰੀ ਪਲੀ ਵੀ ਆ, ਕੱਦ ਕਾਠ ਵਾਲੀ। ਅੱਗੇ ਆ ਗਈ ਲਾਸਟ। ਕਿੰਨੀ ਕੁ ਉਮਰ ਹੈ ਇਹਦੀ?
ਇਹਦੇ ਆਪ ਟੀਕਾ ਭਰਾ, ਦੰਦਾਂ ਦੀ ਖੀਰ ਕੋਈ, ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ।
ਓਕੇ ਬਾਈ।
ਬੋਲੀ ਨਹੀਂ, ਐਵੇਂ ਤੂੰ ਕਹੀ ਇਹ ਆਪਦੀ ਆ।
ਠੀਕ ਆ ਬਾਈ।
ਹਾਂ, ਆਪਾਂ
ਖੋਲ ਦੇ ਬਾਈ, ਤੋਰ ਦੇ।
ਪਲੀ ਪੁਲੀ ਬਹੁਤ ਹੈ ਵੀ ਮਾਂ।
ਪੂਰੀ ਜਾਨ ਵਾਲੀ ਆ ਵੱਛੀ ਹਨਾ। ਲੈ ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਝੋਲੀ ਇੱਕ ਨੰਬਰ, ਚਾਰ ਥਣ ਇਹਦੇ?
ਚਾਰ ਚਾਰ ਥਣ, ਹਾਂ, ਕੋਈ ਫੋਟ ਨਹੀਂ।
ਇਹਦਾ ਮੁੱਲ ਜਾਇਜ਼?
ਇਹਦਾ ਜੋ ਮੁੱਲ 20,000 ਰੁਪਏ। ਹਾਂ, ਵਿੱਚੋਂ ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
20,000 ਰੁਪਏ। ਠੀਕ ਆ।
ਟੀਕਾ ਭਰਾਇਆ ਵਾ ਇਹਦਾ, ਆਪ ਭਰਾਇਆ ਟੀਕਾ ਸੀ।
ਠੀਕ ਆ ਬਾਈ।
ਹਾਂ।
20,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਵੱਛੀ ਜਾਨ ਵਾਲੀ ਬਾਹਲੀ ਆ, ਪਲੀ ਵੀ ਬਾਹਲੀ ਆ ਹਨਾ ਬਾਈ।
ਹੂੰ, ਬਾਹਲੀ ਜਾਨ ਜਾਨ
ਖੁਰਾਕ ਖਾਧੀ ਵੀ ਆ, ਪਤਾ ਲੱਗਦਾ ਹੈਗਾ। ਕਲਰ ਕੁਲਰ ਬੜਾ ਚੰਗਾ, ਲਾਲ ਕਲਰ ਆ।
ਚੌਂਕੀ ਬਾਹਲੀ ਆ।
ਨਸਲ ਕਿਹੜੀ ਆ ਗਈ ਇਹ?
ਇਹ ਸਾਹੀਵਾਲ ਵਾਲਾ। ਬਸ ਇਹ ਹੈ, ਹਾਂ।
ਠੀਕ ਆ।
ਇਹਦੀ ਮਾਂ ਦੀ ਸੀਗਾ ਮਤਲਬ ਚੋਈ ਹੈ ਇੱਕ ਸੂਆ।
ਠੀਕ ਆ।
ਫਿਰ ਵੇਚੀ ਆ, ਮਤਲਬ ਉਹਨੂੰ ਜਰਸੀ ਵੀ ਕਹਦੇ ਤੇ ਦੂਜੀ ਵੀ ਕਹਦੇ।
ਠੀਕ ਆ, ਮਿਕਸ ਜੀ ਆ ਗਈ ਨਾ।
ਬੇਰੜੀ ਸੀ। ਬਾਕੀ ਪਲੀ ਪੁਲੀ ਜਿੰਦ ਜਾਨ ਬਾਹਲੀ ਆ ਵੱਛੀ।
ਸਹੀ ਗੱਲ ਆ।
ਲਹੀ ਆ। ਟੀਕਾ ਆਪਦੇ ਹੱਥੀਂ ਭਰਾਇਆ ਹੋਵੇ ਇਹਦੀ, ਆਪਾਂ ਕਹਿੰਦੇ ਨਾ ਰਹਿਣਾ ਕਰਨਾ ਉਹਦੀ ਕਰਮ ਵੀ ਮਹੀਨਾ ਹੋ ਗਿਆ ਇਹਨੂੰ ਬੋਲੀ ਨੂੰ ਮੁੜ ਕੇ।
ਓਕੇ ਬਾਈ।
ਦੰਦੋਂ ਖੀਰੀ ਹੈ ਵੀ।
ਤੇ ਨਗ ਸੀਗੇ ਭਰਾ ਕੋਲੇ ਬਈ ਪੰਜ, ਪੰਜੇ ਹੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।